ਤੇ ਅਸੀਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਅੱਗੇ ਕਿ ਇਹ ਸੇਵਾ ਅਸੀਂ ਮਰਦੇ ਦਮ ਤੱਕ ਕਰਦੇ ਰਹੀਏ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਜਿਹੜੀ ਪਤਿਤ ਪੁੰਨੇ ਵੱਲ ਜਾ ਰਹੀ ਹੈ,
ਹਰ ਸਾਲ ਇੱਥੇ ਸੇਵਾਵਾਂ ਨਿਭਾਉਂਦੇ ਨੇ। ਅੱਜ ਸਾਡੀ ਉਹ ਨੌਜਵਾਨੀ, ਸਾਡੇ ਉਹ ਬੱਚੇ ਜਿਹੜੇ ਕਿਤੇ ਨਾ ਕਿਤੇ ਅੱਜ ਦੀ ਆਧੁਨਿਕਤਾ ਆਧੁਨਿਕਤਾ ਦੀ ਹਨੇਰੀ ਦੇ ਵਿੱਚ ਦੌੜਦੇ ਹੋਏ ਵਿਰਸੇ ਤੋਂ ਦੂਰ ਹੁੰਦੇ
ਦੇ ਪਿੱਛੇ ਲੱਗ ਕੇ ਜਾਂ ਗਾਉਣ ਵਾਲਿਆਂ ਦੇ ਪਿੱਛੇ ਲੱਗ ਕੇ ਜਾਂ ਫਿਲਮੀ ਐਕਟਰਾਂ ਦੇ ਪਿੱਛੇ ਲੱਗ ਕੇ ਆਪਣੀ ਦਾੜ੍ਹੀ ਕੇਸ ਕਤਲ ਕਰਾ ਰਹੀ ਹੈ।
ਆ, ਸਿੱਖੀ ਕਕਾਰਾਂ ਤੋਂ ਦੂਰ ਹੁੰਦੇ ਆ, ਕੌਮ ਦੇ ਸਾਨਾ ਮੱਤੀ ਵੱਡੇ ਘੱਲੂਘਾਰਿਆਂ ਦੀ ਯਾਦ ਦਵਾ ਕੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਬੰਨ੍ਹੀਆਂ ਨਹੀਂ ਜਾ ਰਹੀਆਂ, ਦਸਤਾਰਾਂ ਸਜਾਈਆਂ ਜਾ ਰਹੀਆਂ। ਚਾਰ ਸਾਹਿਬਜ਼ਾਦੇ ਸਾਹਿਬਾਨ, ਦਸ ਗੁਰੂ ਸਾਹਿਬਾਨ, ਪੰਜ ਤਖਤ ਸਾਹਿਬਾਨਾਂ ਨੂੰ ਜ਼ੁਬਾਨੀ ਯਾਦ ਕਰਕੇ ਇੱਥੇ ਸੁਣਾਉਂਦੇ ਨੇ, ਉਹਨਾਂ ਨੂੰ ਦਸਤਾਰਾਂ ਅਤੇ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮੰਨੋ, ਸਾਡੇ ਚਾਰੇ ਸਾਹਿਬਜ਼ਾਦਿਆਂ ਨੂੰ ਮੰਨੋ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਆਓ ਕਲਗੀਧਰ ਦੇ ਪੁੱਤਰੋ ਧੀਓ, ਸਾਬਤ ਸੂਰਤ ਹੋ ਕੇ ਜੀਓ, ਆਓ ਦਸਤਾਰਾਂ ਸਜਾਈਏ, ਕਲਗੀਧਰ ਦੇ ਧੀਆਂ ਪੁੱਤਰ ਕਹਾਈਏ। ਨੌਜਵਾਨਾਂ ਨੂੰ ਪਤਿਤ ਪੁਣੇ ਤੋਂ ਬਚਾਉਣ ਦੇ ਲਈ, ਬਾਣੀ ਬਾਣੇ ਦੇ ਨਾਲ ਜੋੜਨ ਦੇ ਲਈ, ਦਸਤਾਰ ਦੇ ਨਾਲ ਜੋੜਨ ਦੇ ਲਈ ਲੰਗਰ ਦਸਤਾਰਾਂ ਦੇ ਦਸਤਾਰ ਸਿਖਲਾਈ ਕੈਂਪ ਲਗਾਏ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਣਖ, ਦਲੇਰੀ, ਜੁਰਤ, ਨਿਰਵੈਰਤਾ, ਨਿਰਵਿਰੋਧਤਾ ਦੇ ਮੁਜੱਸਮੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਮਾਤਾ ਗੁਜਰੀ ਜੀ ਦੀ ਮਹਾਨ ਸ਼ਹਾਦਤ, ਇਸ ਧਰਤੀ ਦਾ ਜ਼ਰਾ ਜ਼ਰਾ ਉਹਨਾਂ ਦੇ ਇਨਕਲਾਬੀ ਨਿੱਘੇ ਖੂਨ ਦੇ ਨਾਲ ਸਿੰਜਿਆ ਹੋਇਆ। ਅੱਜ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ, ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਆਪਣੀਆਂ ਸੇਵਾਵਾਂ ਦਿੰਦੇ ਨੇ, ਉਹਨਾਂ ਵੱਲੋਂ ਠੰਡਾ ਬੁਰਜ ਦੇ ਬਿਲਕੁਲ ਨਜ਼ਦੀਕ ਅਤਿਅੰਤ ਸਤਿਕਾਰਯੋਗ, ਸਨਮਾਨਯੋਗ, ਪਿਆਰ ਅਤੇ ਤਿਆਗ ਦੀ ਮੂਰਤ ਵੀਰ ਮਨਦੀਪ ਸਿੰਘ ਜੀ ਖੁਰਦ, ਮੇਰਾ ਛੋਟਾ ਭਰਾ ਬੱਚਿਆਂ ਵਰਗਾ ਸੁਖਚੈਨ ਸਿੰਘ ਜੀ ਭੈਣੀ ਬੜਿੰਗਾ, ਵੀਰ ਗੁਰਪ੍ਰੀਤ ਸਿੰਘ ਜੀ ਬਰਨਾਲਾ, ਜਿਹੜੇ ਸਾਰੇ ਹੀ ਸਾਡੇ ਸੇਵਾਦਾਰ ਹਰ ਸਾਲ ਇੱਥੇ ਸੇਵਾਵਾਂ ਨਿਭਾਉਂਦੇ ਨੇ। ਅੱਜ ਸਾਡੀ ਉਹ ਨੌਜਵਾਨੀ, ਸਾਡੇ ਉਹ ਬੱਚੇ ਜਿਹੜੇ ਕਿਤੇ ਨਾ ਕਿਤੇ ਅੱਜ ਦੀ ਆਧੁਨਿਕਤਾ ਆਧੁਨਿਕਤਾ ਦੀ ਹਨੇਰੀ ਦੇ ਵਿੱਚ ਦੌੜਦੇ ਹੋਏ ਵਿਰਸੇ ਤੋਂ ਦੂਰ ਹੁੰਦੇ ਆ, ਸਿੱਖੀ ਕਕਾਰਾਂ ਤੋਂ ਦੂਰ ਹੁੰਦੇ ਆ, ਉਹਨਾਂ ਨੂੰ ਮੁੜ ਕੇ ਆਪਣੇ ਸਾਨਾ ਮੱਤੀ ਇਤਿਹਾਸ ਵਿੱਚ, ਆਪਣੀ ਕੌਮ ਦੇ ਸਾਨਾ ਮੱਤੀ ਵੱਡੇ ਘੱਲੂਘਾਰਿਆਂ ਦੀ ਯਾਦ ਦਵਾ ਕੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਬੰਨ੍ਹੀਆਂ ਨਹੀਂ ਜਾ ਰਹੀਆਂ, ਦਸਤਾਰਾਂ ਸਜਾਈਆਂ ਜਾ ਰਹੀਆਂ। ਜਿਹੜੇ ਛੋਟੇ ਬੱਚੇ ਭੁਝੰਗ ਫੌਜਾਂ, ਪੰਜ ਪਿਆਰੇ ਸਾਹਿਬਾਨ, ਚਾਰ ਸਾਹਿਬਜ਼ਾਦੇ ਸਾਹਿਬਾਨ, ਦਸ ਗੁਰੂ ਸਾਹਿਬਾਨ, ਪੰਜ ਤਖਤ ਸਾਹਿਬਾਨਾਂ ਨੂੰ ਜ਼ੁਬਾਨੀ ਯਾਦ ਕਰਕੇ ਇੱਥੇ ਸੁਣਾਉਂਦੇ ਨੇ, ਉਹਨਾਂ ਨੂੰ ਦਸਤਾਰਾਂ ਅਤੇ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ। ਜਿਹੜੇ ਨੌਜਵਾਨ ਕੇਸਾਧਾਰੀ ਹੋਣ ਦਾ, ਕੇਸ ਰੱਖਣ ਦਾ ਪ੍ਰਣ ਕਰਦੇ ਨੇ, ਉਹਨਾਂ ਨੂੰ ਵੀ ਦਸਤਾਰਾਂ ਨਾਲ ਸਨਮਾਨਿਤ ਕੀਤਾ ਜਾਂਦਾ। ਅਰਦਾਸ ਕਰਦੇ ਹਾਂ ਸ਼ਹੀਦ ਸਿੰਘ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ, ਵਿਰਸਾ ਸੰਭਾਲ ਸਰਦਾਰੀ ਲਹਿਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ। ਔਰ ਇਹਨਾਂ ਦੇ ਜਿਹੜੇ ਵੱਡੇ ਸੇਵਾਦਾਰ ਨੇ, ਮੈਂ ਸਮਝਦਾ ਤਿਆਗ ਦੀ ਮੂਰਤ ਵੀਰ ਮਨਦੀਪ ਸਿੰਘ, ਵੀਰ ਸੁਖਚੈਨ ਸਿੰਘ, ਰਵੀ ਜੀ, ਸਾਡੇ ਸਤਿਕਾਰਯੋਗ ਗਿੱਲ ਸਾਹਿਬ ਹੋਣੀ, ਸਾਰਿਆਂ ਨੂੰ ਸਤਿਗੁਰੂ ਜੀ ਤੰਦਰੁਸਤੀ, ਚੜ੍ਹਦੀ ਕਲਾ ਦੇ ਅਰੋਗਤਾ ਦੀਆਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਗੁਰਦੁਆਰਾ ਠੰਡਾ ਬੁਰਜ ਸਾਹਿਬ ਦੇ ਚਰਨਾਂ ਦੇ ਵਿੱਚ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਚਾਰੇ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਸਮਰਪਿਤ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਨੌਜਵਾਨਾਂ ਨੂੰ ਪਤਿਤ ਪੁਣੇ ਤੋਂ ਬਚਾਉਣ ਦੇ ਲਈ, ਬਾਣੀ ਬਾਣੇ ਦੇ ਨਾਲ ਜੋੜਨ ਦੇ ਲਈ, ਦਸਤਾਰ ਦੇ ਨਾਲ ਜੋੜਨ ਦੇ ਲਈ ਲੰਗਰ ਦਸਤਾਰਾਂ ਦੇ ਦਸਤਾਰ ਸਿਖਲਾਈ ਕੈਂਪ ਲਗਾਏ ਜਾਂਦੇ ਨੇ, ਜਿਸ ਦੇ ਵਿੱਚ ਹਰ ਸਾਲ ਲੱਖਾਂ ਦੇ ਹਿਸਾਬ ਦੇ ਨਾਲ ਸੰਗਤ ਇੱਥੇ ਪਹੁੰਚਦੀ ਹੈ। ਹਜ਼ਾਰਾਂ ਦੀ ਨੌ ਦੀ ਗਿਣਤੀ ਦੇ ਵਿੱਚ ਨੌਜਵਾਨ ਦਸਤਾਰ ਦੀ ਸਿਖਲਾਈ ਪ੍ਰਾਪਤ ਕਰਦੇ ਨੇ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਉਹ ਨੌਜਵਾਨ ਜਿਹੜੇ ਪ੍ਰਣ ਕਰਦੇ ਨੇ ਕਿ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਉਣਗੇ, ਗੁਰੂ ਸਾਹਿਬ ਅੱਗੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਨੇ ਕਿ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਉਣਗੇ, ਉਹਨਾਂ ਨੂੰ ਫਿਰ ਇੱਥੇ ਦਸਤਾਰ ਜਿੱਥੇ ਸੋਹਣੀ ਸਜਾਈ ਜਾਂਦੀ ਹੈ, ਉੱਥੇ ਹੀ ਜਿਹੜੀ ਦਸਤਾਰ ਭੇਟ ਵੀ ਕੀਤੀ ਜਾਂਦੀ ਹੈ। ਇਹ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਉਪਰਾਲਾ ਤਕਰੀਬਨ ਸਤਾਰਾਂ ਸਾਲ ਤੋਂ ਕੀਤਾ ਜਾ ਰਿਹਾ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਅੱਗੇ ਕਿ ਇਹ ਸੇਵਾ ਅਸੀਂ ਮਰਦੇ ਦਮ ਤੱਕ ਕਰਦੇ ਰਹੀਏ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਜਿਹੜੀ ਪਤਿਤ ਪੁੰਨੇ ਵੱਲ ਜਾ ਰਹੀ ਹੈ, ਗਾਣਿਆਂ ਦੇ ਪਿੱਛੇ ਲੱਗ ਕੇ ਜਾਂ ਗਾਉਣ ਵਾਲਿਆਂ ਦੇ ਪਿੱਛੇ ਲੱਗ ਕੇ ਜਾਂ ਫਿਲਮੀ ਐਕਟਰਾਂ ਦੇ ਪਿੱਛੇ ਲੱਗ ਕੇ ਆਪਣੇ ਦਾੜ੍ਹੀ ਕੇਸ ਕਤਲ ਕਰਾ ਰਹੀ ਹੈ, ਉਹਨਾਂ ਨੂੰ ਇਹ ਚਾਹੀਦਾ ਕਿ ਸਾਡੇ ਰੋਲ ਮਾਡਲ ਸਾਹਿਬਜ਼ਾਦੇ, ਪੰਜ ਪਿਆਰੇ, ਦਸੇ ਗੁਰੂ ਸਾਹਿਬਾਨ ਨੇ, ਸਾਡੇ ਸਿੰਘ ਸ਼ਹੀਦ ਨੇ। ਅਸੀਂ ਕਿਰਪਾ ਕਰਕੇ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਰੋਲ ਮਾਡਲ ਸਾਡੇ ਸਿੰਘਾਂ ਸ਼ਹੀਦਾਂ ਨੂੰ ਮੰਨੋ, ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮੰਨੋ, ਸਾਡੇ ਚਾਰੇ ਸਾਹਿਬਜ਼ਾਦਿਆਂ ਨੂੰ ਮੰਨੋ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਆਓ ਕਲਗੀਧਰ ਦੇ ਪੁੱਤਰੋ ਧੀਓ, ਸਾਬਤ ਸੂਰਤ ਹੋ ਕੇ ਜੀਓ, ਆਓ ਦਸਤਾਰਾਂ ਸਜਾਈਏ, ਕਲਗੀਧਰ ਦੇ ਧੀਆਂ ਪੁੱਤਰ ਕਹਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।